ਸਰ, ਇਹ ਜਿਹੜਾ ਸ਼ਿਵਾਨੀ ਮਹੰਤ ਦਾ ਕਤਲ ਹੋਇਆ, ਇਹ ਕੀ ਮਾਮਲਾ ਸੀ ਪੂਰਾ?
ਇਹ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਦੀ ਰਹਿਨੁਮਾਈ ਹੇਠ ਜਿਹੜਾ ਹੈਗਾ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ ਕਿ ਮਿਤੀ 3/4/9 ਦੀ ਦਰਮਿਆਨੀ ਰਾਤ ਨੂੰ ਇੱਕ ਸਾਡੇ ਸ਼ਿਵਾਨੀ ਮਹੰਤ ਜਿਹੜੀ ਇੱਥੇ ਗੁਰਾਇਆ ਰਹਿੰਦੀ ਸੀ ਔਰ ਉਹਦੇ ਨਾਲ ਉਹਦਾ ਇੱਕ ਚੇਲਾ ਰਹਿੰਦਾ ਸੀ ਨਿਤਿਕਾ ਮਹੰਤ ਜਿਹੜਾ, ਉਹ ਰਾਤ ਦੇ ਸਮੇਂ ਤਕਰੀਬਨ 10-11 ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਨਿਤਿਕਾ ਮਹੰਤ ਨੇ ਆਪਣਾ ਭਰਾ ਪੱਪੀ, ਜਤਿੰਦਰ ਸਿੰਘ ਪੱਪੀ ਔਰ ਉਹਦੇ ਕੋਲ ਦੋਸਤ ਸੀਗੇ ਨਾਲ ਜਿਹੜੇ ਉਹਦੇ ਨਾਲ ਇੱਕ ਹੈਗਾ ਹਰਦੀਪ ਸਿੰਘ ਏਲੀਅਸ ਦੀਪਾ, ਇੱਕ ਨਾਮਾਲੂਮ ਆ, ਉਹਦਾ ਹਲੇ ਨਾਂ ਸਾਹਮਣੇ ਨਹੀਂ ਆਇਆ। ਇਹਨਾਂ ਨੂੰ ਨਾਲ ਲੈ ਕੇ ਇਹ ਸ਼ਿਵਾਨੀ ਮਹੰਤ ਆਪਣੇ ਕਮਰੇ ਸੁੱਤੀ ਪਈ ਸੀਗੀ ਔਰ ਇਹਦੇ ਜਿਹੜਾ ਗਲ ਦੇ ਵਿੱਚ ਚੁੰਨੀ ਪਾ ਕੇ ਔਰ ਇਹਦਾ ਗਲ ਘੁੱਟ ਕੇ ਮੂੰਹ ਤੇ ਸਿਰਹਾਣਾ ਰੱਖ ਕੇ ਜਿਹੜਾ ਨਿਤਿਕਾ ਮਹੰਤ ਨੇ ਜਿਹੜਾ ਇਹਦਾ ਕਤਲ ਕਰ ਦਿੱਤਾ ਗਿਆ। ਔਰ ਇਹਦੇ ਵਿੱਚ ਜਿਹੜੀ ਨਿਤਿਕਾ ਮਹੰਤ ਆ, ਉਹ ਮੇਨ ਮਾਸਟਰ ਮਾਈਂਡ ਆ ਔਰ ਉਹਨੇ ਜਿਹੜਾ ਇਹ ਇਹਦੀ ਜਾਇਦਾਦ ਹੜੱਪਣ ਦੀ ਖਾਤਰ ਜਿਹੜਾ ਕਤਲ ਕੀਤਾ ਆ। ਔਰ ਨਾਲ ਮੇਨ ਬੰਦਾ ਜਿਹੜਾ ਉਹਦਾ ਪੱਪੀ, ਜਤਿੰਦਰ ਪੱਪੀ ਜਿਹੜਾ ਹੈਗਾ, ਉਹਦਾ ਸਗਾ ਭਰਾ ਜਿਹੜਾ 5-6 ਸਾਲ ਬਾਅਦ ਜਿਹੜਾ ਜੇਲ੍ਹ ਦੇ ਵਿੱਚੋਂ ਥੋੜ੍ਹੇ ਦਿਨ ਪਹਿਲੋਂ ਹੀ ਆਇਆ ਸੀਗਾ ਛੁੱਟ ਕੇ, ਔਰ ਇਹਨਾਂ ਨੇ ਜਿਹੜੀ ਇਹ ਕਹਾਣੀ ਘੜ ਕੇ ਤੇ ਇਹਦਾ ਜਿਹੜਾ ਇਹ ਕਤਲ ਕੀਤਾ ਆ। ਔਰ ਇਸ ਸਬੰਧ ਵਿੱਚ ਅਸੀਂ ਜਿਹੜਾ ਮੁਕੱਦਮਾ ਨੰਬਰ 170 ਮਿਤੀ 5/9/25 ਨੂੰ ਅੰਡਰ ਸੈਕਸ਼ਨ 302 ਆਈਪੀਸੀ ਤਹਿਤ ਜਿਹੜਾ ਉਹ ਦਰਜ ਕੀਤਾ ਆ। ਉਹ ਦਰਜ ਕਰਨ ਤੋਂ ਬਾਅਦ ਅਸੀਂ ਜਿਹੜੇ ਟੈਕਨੀਕਲ ਦੀ ਮਦਦ ਦੇ ਨਾਲ ਅਸੀਂ ਕਾਫੀ ਮਤਲਬ ਕਿ ਇੱਥੋਂ ਮਿਹਨਤ ਕਰਕੇ ਔਰ ਇਹਦੇ ਨਾਲ ਮੁੰਡਾ ਇੱਕ ਆਇਆ ਸੀਗਾ ਜਿਹੜਾ ਹਰਦੀਪ ਸਿੰਘ ਏਲੀਅਸ ਦੀਪਾ, ਜਿਹਨੂੰ ਇਹ ਦਾਰੂ ਪਿਲਾ ਕੇ ਜਿਹੜਾ ਨਾਲ ਲੈ ਆਏ ਸੀਗੇ ਔਰ ਇਹਨੂੰ ਅਸੀਂ ਲੁਧਿਆਣੇ ਤੋਂ ਇਹਦੇ ਪਿੰਡ ਤੋਂ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਆ। ਔਰ ਇਹਨੇ ਕਾਫੀ ਖੁਲਾਸੇ ਕੀਤੇ ਆ ਕਿ ਇਹ ਜਿਹੜਾ ਹੈਗਾ ਇਹਨਾਂ ਨੇ ਜਿਹੜੀ ਨਿਤਿਕਾ ਮਹੰਤ ਆ, ਇਹਦੇ ਭਰਾ ਨੇ ਜਿਹੜੀ ਇਹ ਸਾਜ਼ਿਸ਼ ਰਚੀ ਸੀਗੀ ਔਰ ਸਾਨੂੰ ਇਹਨਾਂ ਨੇ ਦਾਰੂ ਪਿਲਾ ਕੇ ਇੱਥੇ ਆ ਕੇ ਮੌਜੂਦਾ ਮੌਕੇ ਤੇ ਆ ਕੇ ਦੱਸਿਆ ਕਿ ਇਹਦਾ ਅਸੀਂ ਕਤਲ ਕਰਨਾ ਆ। ਕਤਲ ਕਰਨ ਤੋਂ ਬਾਅਦ ਇਹ ਜਿਹੜੇ ਤਿੰਨੇ ਜਣੇ ਆ, ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਵਾਪਸ ਜਿਹੜੇ ਇਹ ਲੁਧਿਆਣੇ ਨੂੰ ਚਲ ਗਏ ਸੀਗੇ, ਜਿਹਨੂੰ ਅਸੀਂ ਹਰਦੀਪ ਦੀਪੇ ਨੂੰ ਜਿਹੜਾ ਲੁਧਿਆਣੇ ਤੋਂ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਦੀ ਜਿਹੜੀ ਉਹ ਭਾਲ ਜਾਰੀ ਆ, ਛਾਪਾਮਾਰੀ ਕਰ ਰਹੇ ਆ, ਉਹ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ।